ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵਿਰਕ ਸਾਹਿਬ, ਅੱਜ ਚੱਕਵੇਂ ਚੁੱਲ੍ਹੇ ਵਾਲਿਆਂ ਨੇ ਬੜੀ ਹੀ ਭੈੜੀ ਤੇ ਸੋਚ ਤੋਂ ਨੀਵੀਂ ਗੱਲ ਕੀਤੀ ਹੈ ਗੁਰਬਾਣੀ ਵੇਚਣ ਵਾਲੀ, ਜਿਹੜੀ ਕਿ ਸੰਗਤਾਂ ਨੂੰ ਵੀ ਬਹੁਤ ਇਸ ਗੱਲ ਦਾ ਦੁੱਖ ਪਹੁੰਚਿਆ ਤੇ ਮੈਨੂੰ ਆਪ ਬਹੁਤ ਬੁਰੀ ਲੱਗੀ। ਇਹਦਾ ਕੀ ਭਾਵ ਹੈ ਜਿਹੜੀ ਇਹਨੇ ਗੱਲ ਕਹੀ ਹੈ?
ਵੇਖੋ, ਜਿਹੜਾ ਬੰਦਾ ਬੇਸ਼ਰਮ ਹੋ ਜੇ, ਅਕਿਰਤ ਘਣ ਹੋ ਜੇ, ਉਸ ਬੰਦੇ ਦੀਆਂ ਗੱਲਾਂ ਦੇ ਮੇਰੇ ਖਿਆਲ ਦੇ ਵਿੱਚ ਤਾਂ ਸੰਗਤ ਜਿਹੜੀ ਹੈ ਉਹ ਲਾਹਨਤਾਂ ਹੀ ਪਾਉਂਦੀ ਹੈ।
ਜੀ। ਜੀ। ਲਾਹਨਤਾਂ ਪਾਉਂਦੀ ਜੀ।
ਹੁਣ ਇਹ ਚੱਕਵੇਂ ਚੁੱਲ੍ਹੇ ਵਾਲੇ ਨੇ ਜਿਹੜਾ ਅੱਜ ਸ਼ਬਦ ਬੋਲਿਆ ਗੁਰਬਾਣੀ ਵੇਚਣ ਵਾਲਾ, ਮੈਂ ਆਪ ਇੱਕ ਸਿੱਖ ਹੋਣ ਦੇ ਨਾਤੇ ਇਹਨੂੰ ਲੱਖ ਲਾਹਨਤ ਪਾਉਂਦਾ।
ਜੀ। ਜੀ।
ਇੱਕ ਸਿੱਖ ਗੁਰੂ ਘਰ ਰਹਿ ਕੇ ਨਤਮਸਤਕ ਹੁੰਦਾ ਹੈ।
ਜੀ।
Gurbani ਨੂੰ ਵਿਚਾਰਦਾ ਹੈ, ਗੁਰਬਾਣੀ ਨੂੰ ਪੜ੍ਹਦਾ ਹੈ, ਗੁਰਬਾਣੀ ਨੂੰ ਸੁਣਦਾ ਹੈ।
ਜੀ।
ਤੁਸੀਂ ਉਸ ਸਿੱਖ ਨੂੰ ਤੇ ਉਹ ਸੰਗਤ ਦੀ ਸੇਵਾ ਕਰਦਾ ਹੈ, ਤੁਸੀਂ ਉਸ ਸਿੱਖ ਨੂੰ ਆਖੋ ਵੀ ਉਹਨੇ ਬੜੀ ਗੁਰਬਾਣੀ ਵੇਚੀ ਹੈ।
ਗੁਰਬਾਣੀ।
ਕੀ ਗੁਰਬਾਣੀ ਵੇਚੀ ਉਹਨੇ?
ਜੀ।
ਉਹ ਗੁਰਬਾਣੀ ਵੇਚਣ ਦਾ ਅਰਥ ਜੇ ਸਹੀ ਤਰੀਕੇ ਨਾਲ ਕੱਢਿਆ ਜਾਵੇ, ਇਹ ਚੱਕਵੇਂ ਚੁੱਲ੍ਹੇ ਵਾਲੇ ਨੇ ਵੇਚੀ।
ਵੇਚੀ, ਬਿਲਕੁਲ ਸਹੀ ਗੱਲ।
ਕਿੱਥੋਂ ਇਹ ਤੁਰਿਆ?
ਜੀ।
ਹਾਂਜੀ, ਤੇ ਕਿੱਥੇ ਪਹੁੰਚਾ?
ਜੀ।
ਤੇ ਇਹ ਦੱਸੇ ਮੈਨੂੰ ਕਿ ਗੁਰਬਾਣੀ ਦਾ ਜਿਹੜਾ ਵੇਚਣ ਵਾਲੀ ਗੱਲ ਹੈ, ਉਹ ਆਪਣੇ ਆਪ ਤੇ ਲਿਆ ਕੇ ਵੇਖੇ।
ਢੁਕਦੀ ਹੈ।
ਆਪਣੇ ਆਪ ਤੇ ਲਿਆ ਕੇ ਵੇਖੇ ਹਾਂ।
ਜੀ।
ਵੱਡੇ ਵੱਡੇ ਲਿਫਾਫੇ ਲਏ ਇਹਨਾਂ ਨੇ।
ਜੀ।
ਵੱਡੇ ਵੱਡੇ ਸਮਾਗਮਾਂ 'ਚ ਜਾਣ ਦੇ। ਛੋਟੇ ਸਿੱਖ ਨੂੰ ਤਾਂ ਇਹ ਹੱਥ ਮਿਲਾ ਕੇ ਰਾਜੀ ਨਹੀਂ ਸੀ ਹੈਗੇ।
ਜੀ, ਬਿਲਕੁਲ।
ਉਹ ਕਿਵੇਂ, ਉਹ ਗੁਰਬਾਣੀ ਨਹੀਂ ਵੇਚੀ ਤੁਸੀਂ?
ਜੀ।
ਗੁਰਬਾਣੀ ਦੇ ਆਧਾਰ ਤੇ ਤੁਹਾਡਾ ਸੰਗਤ ਸਤਿਕਾਰ ਕਰਦੀ ਸੀ, ਅੱਜ ਕਿਉਂ ਨਹੀਂ ਕਰਦੇ? ਅੱਜ ਜਿਹੜੇ ਤੁਸੀਂ ਤੁਰੇ ਫਿਰਦੇ ਹੋ, ਉਸੇ ਗੁਰਬਾਣੀ ਦੇ ਆਧਾਰ ਤੇ, ਜੇ ਮੈਂ ਸਹੀ ਸ਼ਬਦਾਂ 'ਚ ਬੋਲਾਂ ਤੇ ਤੁਸੀਂ ਗੁਰਬਾਣੀ ਨੂੰ ਵੇਚ ਕੇ ਤੇ ਆਹ ਸਿਆਸੀ ਮੰਚ ਤੇ ਆ ਕੇ ਖੜੇ ਹੋਏ ਹੋ।
ਖੜੇ ਹੋਏ ਜੀ।
ਉਹ ਤਾਂ ਪਹਿਲਾਂ ਸਿਆਸੀ ਸਨ ਤੇ ਖਾਨਦਾਨੀ ਸਰਦਾਰ ਸਨ।
ਖਾਨਦਾਨੀ, ਬਿਲਕੁਲ।
ਤੁਸੀਂ ਆਪਣੇ ਆਪ ਦੀ ਝਾਤੀ ਮਾਰ ਕੇ ਵੇਖੋ ਹਾਂ।
ਵੀ ਤੁਹਾਡੀ ਬੈਕਗ੍ਰਾਉਂਡ ਕੀ ਹੈ?
ਤੁਹਾਡੀ ਬੈਕਗ੍ਰਾਉਂਡ ਕੀ ਹੈ?
ਜੀ।
ਤੇ ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਗੱਲ ਕਰਦਿਆਂ ਨੂੰ? ਤੇ ਪਿੱਛੋਂ ਵੇਖੋ ਕਿੱਡਾ ਖੱਚਰ ਹਾਸਾ ਹੱਸਦੇ ਆ ਸਾਰੇ ਹੀ। ਉਹ ਚਾਰ ਚੁਫੇਰੇ ਲਾਣਾ ਸਾਰਾ ਕਿਹੜਾ ਇਕੱਠਾ ਹੋਇਆ? ਕਾਂਗਰਸੀ, ਭਾਜਪਾ ਵਾਲੇ, ਆਮ ਆਦਮੀ ਪਾਰਟੀ ਵਾਲੇ, ਜਿੰਨੇ ਸਪੋਰਟਰ ਨੇ ਉਹ ਸਾਰੇ ਦੁਆਲੇ ਬੈਠੇ ਆ।
ਜੀ।
ਤੇ ਅੱਗੋਂ ਹੀ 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 ਵਾਲਾ ਜਿਹੜਾ ਹਾਸਾ, ਕਿੱਡਾ ਭੈੜਾ ਹੱਸਦੇ ਪਏ ਆ ਗੁਰਬਾਣੀ ਵੇਚਣ ਦੇ ਨਾਂ ਤੇ ਨਾਲੇ।
ਉਹ ਵੀ ਸਿੱਖ ਹੋ ਕੇ ਜੀ।
ਸਿੱਖ ਹੋ ਕੇ।
ਜੀ।
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ, ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਹਨੂੰ। ਇਹ ਜਦੋਂ ਇਹ ਕਿਰਤ ਘਣਤਾ, ਇਹ ਤੋਂ ਵੱਡੀ ਕੀ ਗੱਲ ਹੁੰਦੀ ਹੈ? ਜਿਸ ਅਦਾਰੇ ਵਿੱਚ ਇਹ ਬੰਦਾ ਪੜ੍ਹਿਆ, ਉਸ ਅਦਾਰੇ ਦਾ ਪ੍ਰਬੰਧ ਵੀ ਉਦੋਂ ਸ਼੍ਰੋਮਣੀ ਅਕਾਲੀ ਦਲ ਚਲਾਉਂਦਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹੀ ਪ੍ਰਬੰਧਕ ਸਨ।
ਜੀ। ਜੀ।
ਜਿਸ ਅਦਾਰੇ ਨੇ ਇਹਨੂੰ ਐਡਾ ਵੱਡਾ ਗ੍ਰੰਥੀ ਭਰਤੀ ਕਰਕੇ ਮਾਣ ਸਨਮਾਨ ਦਿੱਤਾ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਹੀ ਸ਼੍ਰੋਮਣੀ ਕਮੇਟੀ ਨੂੰ ਚਲਾ ਰਿਹਾ ਸੀ।
ਜੀ। ਬਿਲਕੁਲ।
ਹਾਂਜੀ, ਸੇਵਾ ਨੂੰ ਲੈ ਰਿਹਾ ਸੀ। ਜਦੋਂ ਉਸੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨੇ, ਉਸੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਸਤਿਕਾਰਤ ਵੱਡੇ ਰੁਤਬੇ ਤਖਤ ਸਾਹਿਬਾਨ ਦੇ, ਜਥੇਦਾਰ ਸਾਹਿਬਾਨ ਦੇ ਬਖਸ਼ੇ, ਤੇ ਅੱਜ ਉਹਨੂੰ ਵੀ ਭੰਡੀ ਜਾਂਦਾ, ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਨੂੰ ਵੀ ਭੰਡੀ ਜਾਂਦਾ।
ਜੀ। ਜੀ।
ਸੋ ਇਹਨਾਂ ਦੀ ਔਕਾਤ ਕੀ ਰਹਿ ਗਈ ਹੈ? ਇਹਨਾਂ ਨੂੰ ਜੋ ਕਿਹਾ ਜਾਂਦਾ ਨਾ, ਜੋ ਸਕ੍ਰਿਪਟ ਨੂੰ ਤਿਆਰ ਕੀਤੀ ਵੀ ਸੁਖਬੀਰ ਨੂੰ ਭੰਡੋ ਯਾਰ, ਸੁਖਬੀਰ ਤਾਂ ਲੋਕਾਂ ਦੇ ਦਿਲਾਂ 'ਚ ਛਾ ਗਿਆ।
ਬਿਲਕੁਲ ਜੀ।
ਸੁਖਬੀਰ ਨੇ ਜਿੰਨੀ ਸੇਵਾ ਕਰਕੇ ਵਿਖਾਤੀ, ਉਹ ਤਾਂ ਲੋਕਾਂ ਦੇ ਦਿਲਾਂ 'ਚ ਰਾਜ ਕਰ ਗਿਆ ਯਾਰ।
ਜੀ।
ਉਹਨੂੰ ਤਾਂ ਹੁਣ ਕਾਂਗਰਸੀ ਵੀ ਸਲਾਹੁਣ ਲੱਗ ਪਏ, ਉਹਨੂੰ ਤਾਂ ਆਮ ਆਦਮੀ ਵਾਲੇ ਜਿਹੜੇ ਵਿੱਚ ਬੈਠੇ ਉਹ ਵੀ ਸਲਾਹੀ ਜਾਂਦੇ ਆ, ਉਹਨੂੰ ਤਾਂ ਭਾਜਪਾ ਵਾਲੇ ਵੀ ਸਲਾਹੁਣ ਲੱਗ ਪਏ। ਤੇ ਤੁਸੀਂ ਕੱਲ੍ਹ ਨੂੰ ਕਿਹੜੇ ਖਿੱਤੇ 'ਚ ਜੇ?
ਜਿਹੜੇ ਕੰਮ ਵਾਸਤੇ ਤੁਹਾਨੂੰ ਤੋਰਿਆ, ਤੁਸੀਂ ਉਹ ਗੱਲ ਤਾਂ ਕਰੋ ਨਾ।
ਕਰੋ, ਬਿਲਕੁਲ।
ਤੇ ਕਿੱਡੀ ਨਿਕੰਮੀ ਸੋਚ ਵਾਲੀ ਗੱਲ ਕਰ ਗਿਆ ਤੇ ਕਿੱਡੇ ਉਹਦੇ ਚਾਰ ਚੁਫੇਰੇ ਨਾਲ ਬੈਠੇ ਉਹ ਤਾੜੀਆਂ ਮਾਰ ਕੇ ਹੱਸੇ ਆ।
ਜਿਹੜੇ ਜੀ।
ਮੈਨੂੰ ਤਾਂ ਇਸ ਗੱਲ ਤੋਂ ਵੀ ਬੜਾ ਸ਼ਰਮ ਮਹਿਸੂਸ ਹੁੰਦੀ ਹੈ ਵੀ ਯਾਰ ਤੁਸੀਂ ਸਿੱਖ ਜੇ, ਤੁਸੀਂ ਸੁਖਬੀਰ ਸਿੰਘ ਬਾਦਲ ਦਾ ਕੀ ਮੁਕਾਬਲਾ ਕਰ ਲੋਗੇ?
ਸਿੱਖ, ਬਿਲਕੁਲ। ਜੀ। ਜੀ।
ਉਹਨੇ ਹਿੱਕ ਥਾਪੜ ਕੇ ਜੱਟ ਨੇ ਕਿਹਾ, ਉਹਨੇ ਕਿਹਾ 1947 ਤੋਂ ਲੈ ਕੇ ਸਾਡੀ ਟਰਾਂਸਪੋਰਟ ਚੱਲਦੀ ਪਈ ਹੈ।
ਜੀ। ਜੀ।
ਉਹਨੇ ਕਿਹਾ ਜੀ ਇਹ ਫਲਾਣਾ ਹੋਟਲ ਕਹਿੰਦਾ ਸਾਡਾ, ਉਹਨੇ ਕਬੂਲਿਆ।
ਸਾਡਾ ਕਬੂਲਿਆ ਜੀ।
ਉਹਨੇ ਕਿਹਾ ਜੀ ਇਹ ਫਲਾਣਾ ਚੈਨਲ ਕਹਿੰਦਾ ਮੇਰਾ ਹਿੱਸਾ ਹੈ ਉਹਦੇ 'ਚ। ਉਹਨੇ ਕੋਈ ਗੱਲ ਲੁਕੋਈ ਆ? ਜਿਨ੍ਹਾਂ ਬੰਦਿਆਂ ਕੋਲ 1947 ਤੋਂ ਪਹਿਲਾਂ ਐਡੀਆਂ ਐਡੀਆਂ ਵੱਡੀਆਂ ਜਾਇਦਾਦਾਂ ਸਨ, ਹਾਂਜੀ, ਕੀ ਗੱਲ ਉਹ ਅੱਜ ਉਹਨਾਂ ਕੋਲ ਕੁਝ ਨਹੀਂ ਹੈਗਾ?
ਬਿਲਕੁਲ ਜੀ। ਬਿਲਕੁਲ।
ਤੇ ਆਪ ਦੀ ਬੈਕਗ੍ਰਾਉਂਡ ਕੱਢ ਕੇ ਵੇਖੋ, ਤੁਹਾਡੇ ਕੋਲ ਆ ਗੱਡੀਆਂ, ਤੁਹਾਡੇ ਕੋਲ ਕੋਠੀਆਂ, ਤੁਹਾਡੇ ਕੋਲ ਪਲਾਟ, ਤੁਹਾਡੇ ਜਿਹੜੇ ਬਾਹਰ ਵੀਜ਼ੇ ਲੱਗਦੇ ਰਹੇ ਨੇ, ਜਿਹੜੇ ਹੋਟਲਾਂ 'ਚ ਜਾ ਕੇ ਰਹਿੰਦੇ ਰਹੇ, ਉਹ ਕਿੱਥੋਂ ਆਏ ਪੈਸਾ?
ਬਿਲਕੁਲ।
ਦੱਸਣ ਜਰਾ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਤੇ ਨਾਲ ਸ਼ਰਮ ਆਉਣੀ ਚਾਹੀਦੀ ਜਿਹੜੇ ਚੁੱਕਵੇਂ ਚੁੱਲ੍ਹੇ ਹੋਰ ਬੈਠੇ ਆ, ਜਿਨ੍ਹਾਂ ਦਾ ਕੋਈ ਸਟੈਂਡ ਨਹੀਂ। ਸਾਰੀ ਉਮਰ ਉਹਨਾਂ ਨੇ ਕਾਂਗਰਸ ਨੂੰ ਵੋਟ ਪਾਈ, ਸਾਰੀ ਉਮਰ ਕਾਂਗਰਸ ਨੂੰ ਸਪੋਰਟ ਕੀਤੀ, ਉਹ ਨਾਲ ਬਹਿ ਕੇ ਉਹ ਕੱਟੜ ਅਕਾਲੀ ਬਣ ਕੇ ਬੈਠੇ ਆ, ਅਸੀਂ ਅਕਾਲੀ ਆ ਜੀ।
ਜੀ। ਬਿਲਕੁਲ।
ਕਿੱਧਰੋਂ ਅਕਾਲੀ ਹੋ ਤੁਸੀਂ? ਇਸ ਕਰਕੇ ਇਹ ਜਿਹੜੀ ਹੈ ਨਾ ਇੱਕ ਬੜੀ ਬੇਹੂਦਾ ਸ਼ਰਮਨਾਕ ਗੱਲ ਕੀਤੀ ਹੈ, ਜਿਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ।
ਵਿਰਕ ਸਾਹਿਬ ਦੇਖੋ, ਇੱਕ ਤੁਸੀਂ ਪੁਰਾਣੇ ਇਸ ਤੋਂ ਤੁਸੀਂ ਵੀ ਬਜ਼ੁਰਗਾਂ ਨਾਲ ਵਰਤਦੇ ਰਹੇ ਹੋਗੇ। ਪਹਿਲਾਂ ਜਦੋਂ ਕੋਈ ਅੰਮ੍ਰਿਤ ਛਕ ਕੇ ਭੰਗ ਕਰਦਾ ਸੀ ਜਾਂ ਕੋਈ ਗੁਰਬਾਣੀ ਦਾ ਕੋਈ ਕਹੇ ਤੇ ਉਹਨੂੰ ਆਪਾਂ ਕਹਿੰਦੇ ਇਹਨੂੰ ਧੱਕ ਵੱਜ ਗਈ ਗੁਰਬਾਣੀ ਦੀ, ਇਹਨੇ ਗੁਰੂ ਘਰ ਦਾ ਖਾਧਾ, ਗੁਰੂ ਘਰ ਦੇ ਵਿੱਚ ਰਹਿ ਕੇ ਗਲਤ ਦੋਸ਼ ਲਾਏ, ਤੇ ਕੀ ਮੈਨੂੰ ਲੱਗਦਾ ਇਹਨੂੰ ਵੀ ਧੱਕ ਵੱਜ ਗਈ।
ਤੱਕ ਵੱਜ ਗਈ, ਤੱਕ ਵੱਜ ਗਈ, ਤੱਕ ਵੱਜ ਗਈ। ਜਿਸ ਅਕਾਲ ਤਖਤ ਸਾਹਿਬ ਜੀ ਦੀ ਐਡੀ ਵੱਡੀ ਪਵਿੱਤਰ ਫਸੀਲ, ਜਿੱਥੇ ਵੱਡੇ ਵੱਡੇ ਫੈਸਲੇ ਹੋਏ ਆ ਸਿੱਖ ਸਿਧਾਂਤ ਵਾਸਤੇ, ਗੁਰੂ ਸਾਹਿਬ ਨੇ ਆਪ ਉਹ ਤਖਤ ਬਣਾਇਆ, ਉਸ ਤਖਤ ਦੀ ਫਸੀਲ ਨੂੰ ਇਸ ਬੰਦੇ ਨੇ ਆਪ ਦੀ ਸਿਆਸੀ ਪਿੱਚ ਵਾਸਤੇ ਵਰਤਿਆ, ਆਪਣੇ ਆਪ ਨੂੰ ਸਿਆਸੀ ਲਿਆਉਣ ਵਾਸਤੇ ਵਰਤਿਆ ਤੇ ਗਲਤ ਫੈਸਲੇ ਜਿਹੜੇ ਉੱਥੋਂ ਕਰਵਾਉਣ ਦਾ ਸਾਰੀ ਮਨਸ਼ਾ ਮੰਨਦਾ ਮੈਂ ਲਿਖੇ ਆ, ਮੈਂ ਕੀਤੇ ਆ, ਹਨਾ ਜੀ।
ਜੀ। ਜੀ। ਜੀ। ਜੀ। ਲਿਖੇ ਜੀ।
ਸੰਗਤ ਨੂੰ ਵੀ ਸਾਰਾ ਪਤਾ ਲੱਗ ਗਿਆ। ਤੇ ਨਾਲੇ ਕਹਿੰਦਾ ਫਿਰ ਮੇਰੀਆਂ ਦਿੱਲੀ ਨਾਲ ਵੀ ਯਾਰੀਆਂ ਹੈਗੀਆਂ, ਮੇਰੀ ਫਲਾਣੇ ਨਾਲ ਵੀ ਸਾਂਝ ਹੈਗੀ, ਫਲਾਣੇ ਨਾਲ ਵੀ ਸਾਂਝ ਹੈਗੀ।
ਬਿਲਕੁਲ ਜੀ।
ਫਿਰ ਕਰਵਾ ਲੈਂਦਾ ਦਿੱਲੀ ਤੋਂ ਕੋਈ ਮਸਲਾ ਹੱਲ ਕਰਵਾਉਂਦਾ ਸਿੱਖਾਂ ਦਾ ਹੁਣ ਤੱਕ। ਤੇ ਨਾਲ ਮੈਂ ਇੱਕ ਗੱਲ ਵੀ ਕਰਦਾ, ਅੱਜ ਤੱਕ ਕਦੇ ਹਿੱਕ ਡਾਹ ਕੇ ਇਹ ਗੱਲ ਕਹੇ ਨਾ ਕਿ ਅਸੀਂ ਫਲਾਣੇ ਨੂੰ ਸਿੱਖ ਪਤਿਤ ਹੋ ਚੁੱਕਾ ਸੀ ਉਹਨੂੰ ਸਿੱਖ ਬਣਾਇਆ, ਅਸੀਂ ਫਲਾਣੀ ਥਾਂ ਤੇ ਆ ਅੰਮ੍ਰਿਤ ਸੰਚਾਰ ਆਪਦੇ ਵੱਲੋਂ ਕਰਵਾਇਆ।
ਜੀ।
ਇਹ ਤਾਂ ਜਾਂਦੇ ਹੀ ਉਸ ਥਾਂ ਤੇ ਰਹੇ ਜਿੱਥੋਂ ਕੋਈ ਵੱਡਾ ਪ੍ਰੋਗਰਾਮ ਹੁੰਦਾ ਸੀ, ਜਿੱਥੋਂ ਕੋਈ ਚੰਗੀ ਆਸ ਹੁੰਦੀ ਸੀ, ਦੂਜੀ ਥਾਂ ਤੇ ਤਾਂ ਜਾ ਕੇ ਨਹੀਂ ਸੀ ਵੜਦਾ।
ਜੀ। ਬਿਲਕੁਲ ਬਿਲਕੁਲ।
ਤੇ ਅੱਜ ਗੱਲਾਂ ਸੁਖਬੀਰ ਸਿੰਘ ਬਾਦਲ ਨੂੰ ਕਰਨ ਦੇ ਆ, ਲੋਕਾਂ ਨੂੰ ਸਾਰਾ ਪਤਾ ਹੈ। ਇਸ ਕਰਕੇ ਇਹ ਜਿਹੜੇ ਲੋਕ ਨੇ, ਮੇਰੇ ਖਿਆਲ ਤਾਂ ਚਲੋ ਮੈਂ ਅੱਗੇ ਵੀ ਗੱਲ ਕਰਿਆ ਵੀ ਇਹਨਾਂ ਗੱਲ ਨੂੰ ਤਵੱਜੋ ਦੇਣ ਦੀ ਲੋੜ ਨਹੀਂ, ਪਰ ਜਿਹੜੀ ਅੱਜ ਬੇਹੂਦਾ ਉਹਨੇ ਗੱਲ ਕੀਤੀ ਹੈ ਉਹਦਾ ਜਵਾਬ ਦੇਣਾ ਬੜਾ ਜ਼ਰੂਰੀ ਹੈ।
ਲੋੜ ਨਹੀਂ, ਇਹਦਾ ਜਵਾਬ ਦੇਣਾ ਜ਼ਰੂਰੀ ਹੈ, ਜ਼ਰੂਰੀ।
ਤੇਰੇ ਇਹਨਾਂ ਸ਼ਬਦਾਂ ਦੀ ਅਸੀਂ ਜਿੰਨੀ ਵੀ ਲਾਹਨਤ ਪਾ ਲਈਏ ਉਹ ਨਹੀਂ ਥੋੜੀ।
ਉਹ ਨਹੀਂ ਥੋੜੀ। ਵਿਰਕ ਸਾਹਿਬ, ਦੂਜੀ ਗੱਲ ਹੈ ਵੀ ਅਜਿਹੇ ਬੰਦੇ ਨੇ ਅਜਿਹੀ ਗੁਰਬਾਣੀ ਦੀ ਜਿਹੜੀ ਗੱਲ ਕਹੀ ਹੈ, ਦੇਖੋ ਉਹ ਨਿੰਦਣਯੋਗ, ਜਿਹੜੇ ਨਾਲ ਬਹਿ ਕੇ ਹੱਸਦੇ ਉਹ ਵੀ ਨਿੰਦਣਯੋਗ ਆ। ਪਰ ਦੇਖੋ ਅਸੀਂ ਸੁਣਦੇ ਆਏ ਹਾਂ ਸਿੱਖਾਂ ਵਿੱਚ ਰਹਿੰਦੇ ਜਿਨ੍ਹਾਂ ਨੇ ਕੀਤਾ, ਉਹਨਾਂ ਨੇ ਇੱਥੇ ਲੋਕਾਂ ਦੇ ਸਾਹਮਣੇ ਭੋਗਿਆ ਵੀ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਉਹ ਦੂਰ ਹੈ ਜਿੱਦਣ ਇਹ ਵੀ ਇਸ ਚੀਜ਼ ਦਾ ਸੰਤਾਪ ਜ਼ਰੂਰ ਭੋਗੇਗਾ।
ਮੈਂ ਤੁਹਾਨੂੰ ਦੱਸ ਰਿਹਾ ਜੀ, ਕੁਦਰਤ ਦੇ ਰੰਗ ਨੇ।
ਜੀ।
ਕੱਲ ਤੱਕ ਸਾਰਿਆਂ ਸਿਆਸੀ ਲੋਕਾਂ ਨੇ ਜਿਹੜੇ ਅਕਾਲੀ ਦਲ ਦੇ ਐਂਟੀ ਸੀ, ਵਿੱਚ ਹੀ ਇਹ ਵੀ, ਇਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਦੀ ਨਜ਼ਰ 'ਚ ਮਾੜਾ ਬਣਾਇਆ ਸੀ।
ਜੀ। ਜੀ।
ਅੱਜ ਕੁਦਰਤ ਮਿਹਰਬਾਨ ਹੈ, ਉਸ ਇਨਸਾਨ ਨੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਅੱਗੇ ਸਾਰੇ ਖਲੋ ਕੇ ਸਾਰੀਆਂ ਭੁੱਲਾਂ ਦੀ ਝੋਲੀ ਅੱਡੀ।
ਮਿਹਰਬਾਨ। ਜੀ।
ਉਹਨੇ ਕਿਹਾ ਜੇ ਕੋਈ ਮੇਰੇ ਕੋਲੋਂ ਵੀ ਹੋਇਆ ਤਾਂ, ਜੇ ਕੋਈ ਪਾਰਟੀ ਕੋਲੋਂ ਹੋਇਆ ਤਾਂ, ਮੈਂ ਪਰਿਵਾਰ ਦਾ ਮੁਖੀ ਹਾਂ, ਜੋ ਵੀ ਹੋਇਆ ਸਾਨੂੰ ਮਾਫੀ।
ਬਿਲਕੁਲ।
ਨੀਵੇਂ ਹੋ ਕੇ ਉਹਨੇ ਸਾਰੀ ਸਜ਼ਾ ਭੁਗਤੀ, ਸਾਰੀ ਸਜ਼ਾ ਨਿਭਾਈ ਹੈ।
ਜੀ।
ਇਸ ਕਰਕੇ ਉਹਦਾ ਵਾਲ ਨਹੀਂ ਵਿੰਗਾ ਹੋਣਾ। ਤੇ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿਆਂ, ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰ ਤੇ ਜਾ ਕੇ ਉਹਨੇ ਸਾਰੀਆਂ ਭੁੱਲਾਂ ਬਖਸ਼ਾਈਆਂ ਨੇ।
ਬਖਸ਼ਾਈਆਂ ਜੀ।
ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰ ਦੇ ਉੱਤੇ ਜਾ ਕੇ ਉਹਨੇ ਸੇਵਾ ਨਿਭਾਈ ਆ, ਉਹਨੂੰ ਮਹਾਰਾਜ ਨੇ ਤਰੱਕੀ ਦੇਣੀ ਆ। ਤੇ ਆਹ ਜਿੰਨੇ ਵੀ ਹੈਗੇ ਟੁੱਚਲਬਾਜ਼ ਨੇ, ਜਿਨ੍ਹਾਂ ਨੇ ਆਹ ਸਾਰਾ ਕੁਝ ਕਰਵਾ ਕੇ ਤੇ ਮੁੜ ਕੇ ਉਹਨੂੰ ਭੰਡਿਆ, ਇਹ ਖਤਮ ਹੋ ਜਾਣਗੇ, ਇਹ ਲੱਭਣੇ ਨਾ ਕਿਤੇ।
ਜੀ। ਜੀ ਜੀ ਲੱਭਣਗੇ ਨਹੀਂ ਕਿਤੇ। ਪਰ ਇਹ ਦੇਖੋ ਜੀ, ਜਿਹੜੀ ਸਿੱਖ ਸੰਗਤ ਹੈ ਉਹਨਾਂ ਦੀ ਵੀ ਇੱਕ ਸੀਸ ਹੈ ਤੇ ਬਾਕੀ ਗੁਰੂ ਸਾਹਿਬ ਵਰਤ ਕੇ
ਇਹ ਗੁਰੂ ਆਪ ਦਇਆ ਕਰਦਾ ਜੀ। ਕੁੱਲ ਦੁਨੀਆ ਦੀ ਪ੍ਰੈਸ, ਕੁੱਲ ਦੁਨੀਆ ਦੇ ਬੁੱਧੀਜੀਵੀ, ਕੁੱਲ ਦੁਨੀਆ ਦੇ ਲੋਕ ਇਹ ਕਹਿਣ ਲੱਗ ਪਏ ਵੀ ਯਾਰ ਅੱਜ ਤੋਂ 20-25 ਦਿਨ ਪਹਿਲਾਂ ਹੋਰ ਹਾਲਾਤ ਸੀ, ਅੱਜ ਯਾਰ ਹਰ ਗੱਲ ਦਾ ਸੁਖਬੀਰ ਬੋਲਦਾ।
ਜੀ। ਜੀ।